ਅੱਜ ਬੜੀ ਖੁਸ਼ੀ ਵਾਲੀ ਗੱਲ ਆ ਜੀ, ਜੇਐਮਡੀ ਗਰੁੱਪ ਜਿਹੜਾ ਮਾਤਾ ਰਾਣੀ ਜੀ ਦਾ ਗਰੁੱਪ ਆ, ਰਾਜਾ ਜੀ ਵੱਲੋਂ ਬੜਾ ਵਧੀਆ ਮੈਸੇਜ ਆਊਗਾ ਵਾਲਮੀਕ ਸਮਾਜ ਨੂੰ। ਮੈਂ ਦੇਖ ਰਿਹਾ ਜੀ, ਪਹਿਲੀ ਵਾਰ ਜੋ ਕਿ ਵਾਲਮੀਕੀ ਸਮਾਜ ਦੇ ਨਾਮ, ਵਾਲਮੀਕੀ ਮਹਾਰਾਜ ਦੇ ਨਾਮ ਦੇ ਸਿੱਕੇ ਕੱਢੇ ਜਾ ਰਹੇ, ਜਿਹੜੇ ਲੋੜਵੰਦ ਪਰਿਵਾਰ ਜੋ ਬੱਚੀਆਂ ਵਾ। ਮੈਂ ਪਹਿਲਾਂ ਵੀ ਦੇਖਦਾ ਰਾਜਾ ਜੀ ਅੱਛੀ ਬੱਚਿਆਂ ਨੂੰ ਐਜੂਕੇਸ਼ਨ ਦੇ ਰਹੇ ਨੇ ਔਰ ਉਹ ਅੱਛਾ ਬੱਚਿਆਂ ਨੂੰ ਬੱਚਿਆਂ ਬਾਰੇ ਸੋਚਦੇ ਨੇ, ਮਤਲਬ ਕਿ ਸੋਚ ਰਹੇ ਨੇ ਕਿ ਉਹ ਸਿੱਕੇ ਵੀ ਬੱਚਿਆਂ ਦੇ ਕੱਢਦੇ ਨੇ, ਲੰਗਰ ਵੀ ਬੜੇ ਵਧੀਆ। ਮੈਂ ਪਹਿਲੀ ਵਾਰ ਦੇਖਿਆ ਆਪਣੀ ਲਾਈਫ 'ਚ ਮੈਕਡੋਨਲਡ ਤੋਂ ਕੋਲਡ ਡਰਿੰਕ ਵਗੈਰਾ ਜੋ ਵੀ ਇਹਨਾਂ ਨੇ ਪ੍ਰੋਵਾਈਡ ਕਰਾਇਆ ਔਰ ਬੜਾ ਵਧੀਆ ਵਾਲਮੀਕੀ ਸਮਾਜ ਨੂੰ ਇੱਕ ਮੈਸੇਜ ਆਊਗਾ ਕਿ ਜਿੱਦਾਂ ਰਾਜਾ ਜੀ ਕਰ ਰਹੇ ਨੇ, ਵਾਲਮੀਕ ਸਮ- ਮਹਾਰਾਜ ਦੇ ਪ੍ਰਗਟ ਦਿਨ ਦੇ ਉੱਪਰ ਇਹ ਸਿੱਕੇ ਕੱਢੇ ਗਏ ਨੇ ਤੇ ਬੜੀ ਖੁਸ਼ੀ ਵਾਲੀ ਗੱਲ ਆ, ਬੜਾ ਵਧੀਆ ਮੈਸੇਜ ਲੋਕਾਂ ਨੂੰ ਵੀ ਜਾਊਗਾ। ਤੇ ਮੈਂ ਇੱਕ ਲੋਕਾਂ ਨੂੰ ਵੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦਾ, ਆਪਣੇ ਇੱਕ ਸਮਾਜ ਵੱਲੋਂ, ਆਪਣੀ ਇੱਕ ਟੀਮ ਵੱਲੋਂ, ਅਗਰ ਜੇ ਕੋਈ ਰਾਜਾ ਜੀ ਦੇ ਮੂੰਹੋਂ ਪਰਮਾਤਮਾ ਦੇ ਬਾਰੇ ਕੋਈ ਮਾੜਾ ਚੰਗਾ ਸ਼ਬਦ ਕੱਢਿਆ ਗਿਆ ਤੇ ਆਪਾਂ ਸਾਰੇ ਮੇਰੇ ਵੀਰ ਬੈਠ ਕੇ ਉਸ ਗੱਲ ਨੂੰ ਸੁਲਝਾਈਏ, ਉਹਨਾਂ ਨੂੰ ਮਾਫੀ ਦਵਾਈਏ। ਅਗਰ ਗਾਂਹ ਵੇਖੋ, ਪਰਮਾਤਮਾ ਨੂੰ ਗਾਲ ਕੱਢਣੀ ਜਾਂ ਬਦਤਮੀਜ਼ੀ ਬੋਲਣਾ ਬੜੀ ਮਾੜੀ, ਬਹੁਤ ਨਿੰਦੇ ਯੋਗ ਗੱਲ ਆ। ਅਗਰ ਜੇ ਉਹਨਾਂ ਦੇ ਮੂੰਹਾਂ 'ਚੋਂ ਕੋਈ ਸ਼ਬਦ ਨਿਕਲਿਆ ਤਾਂ ਅਸੀਂ ਸਾਰੇ ਬੈਠ ਕੇ, ਸਾਰੇ ਧਰਮ, ਸਾਰੇ ਸਮਾਜ ਆਪਸ 'ਚ ਉਹਨਾਂ ਨੂੰ ਇਹ ਸਮਝੌਤਾ, ਉਹਨਾਂ ਨੂੰ ਕਰੀ ਮਾਫੀ ਦਈਏ। ਜਿੱਦਾਂ ਅਕਾਲ ਤਖਤ ਸਾਹਿਬ ਲੈ ਕੇ ਜਾ ਕੇ ਜਾਈਏ, ਜਿੱਦਾਂ ਹਨੂੰਮਾਨ ਜੀ ਬਾਰੇ ਉਹਨਾਂ ਨੇ ਬੋਲਿਆ, ਮੰਦਿਰ ਖੜ੍ਹ ਕੇ ਉਹਨਾਂ ਨੂੰ ਇੱਕ ਵਾਰੀ ਇੱਕ ਮੌਕਾ, ਇਨਸਾਨ ਇੱਕ ਗਲਤੀਆਂ ਦਾ ਪੁਤਲਾ ਵਾ, ਜੇ ਅਗਰ ਉਹਨਾਂ ਕੋਈ ਐਸੀ ਕੋਈ ਗਲਤੀ ਹੋਈ ਆ ਤੇ ਆਪਾਂ ਸਾਡਾ ਫਰਜ਼ ਬਣਦਾ ਸਾਰਿਆਂ ਦਾ ਉਹਨੂੰ ਮਾਫੀ ਕਰਨਾ, ਮਾਫੀ ਦੇਣੀ ਚਾਹੀਦੀ ਆ। ਬਾਕੀ ਸਾਨੂੰ ਬੜਾ ਵਧੀਆ ਲੱਗਾ, ਸਾਡਾ ਛੋਟਾ ਭਰਾ ਵਿਜੇ ਹੰਡਾ ਜੀ ਸਾਡੇ ਵਾਲਮੀਕੀ ਸਮਾਜ ਤੋਂ ਸਾਡੇ ਪ੍ਰਧਾਨ, ਕੌਮੀ ਗਾਇਕ ਵੀ ਨੇ, ਵਾਲਮੀਕੀ ਸਮਾਜ ਨੂੰ ਉਹਨਾਂ ਦੀ ਬੜੀ ਵੱਡੀ ਦੇਣ ਹੈ ਸ਼ਸ਼ੀ ਗਿੱਲ ਜੀ ਦੀ, ਬੜੇ ਮੇਰੇ ਭਰਾ ਨੇ, ਇਹਨਾਂ ਨੇ ਬਹੁਤ ਬਹੁਤ ਮੁਬਾਰਕਾਂ। ਮੇਰਾ ਛੋਟਾ ਵੀਰ ਤਰੁਣ ਕੈਂਡੀ ਜੀ, ਸੀਨੀਅਰ ਡਿਪਟੀ ਮੇਅਰ, ਅਸੀਂ ਸੀਨੀਅਰ ਹੀ ਕਵਾਂਗੇ, ਭਰਾ ਵਾ, ਸਾਡੀ ਭੈਣ ਵੀ ਪ੍ਰਿੰਕਾ ਵੀ, ਅਸੀਂ ਇਕੁਅਲ ਹੀ ਮੰਨਦੇ ਹਾਂ ਦੋਨਾਂ ਨੂੰ। ਇਹਨਾਂ ਨੂੰ ਬਹੁਤ ਮੁਬਾਰਕਾਂ ਵਾਲਮੀਕੀ ਮਹਾਰਾਜ ਪ੍ਰਗਟ ਦਿਨ ਦੀਆਂ। ਮੇਰਾ ਛੋਟਾ ਵੀਰ ਮੰਨੂ ਜੋਲੀ, ਬੜੀ ਦੇਖਦੇ ਰਹਿੰਦੇ ਹਾਂ ਅੱਜ ਕੱਲ੍ਹ, ਜੋਨੀ ਜੋਲੀ ਜੀ ਵੀ ਬਹੁਤ ਐਕਟਿਵ ਹੋਏ ਨੇ ਧਾਰਮਿਕ ਕੰਮਾਂ ਦੇ ਵਿੱਚ, ਪਰਮਾਤਮਾ ਇਹਨਾਂ ਦੇ ਵੀ ਆਪਣਾ ਆਪਣੀ ਅਪਾਰ ਕਿਰਪਾ ਬਣਾ ਕੇ ਰੱਖੇ। ਸਾਡੇ ਪੰਡਤ ਜੀ ਮੇਰੀ ਕਲੋਨੀ ਚੋਂ, ਇਹਨਾਂ ਤੋਂ ਆਸ਼ੀਰਵਾਦ ਅਸੀਂ ਲੈਂਦੇ ਰਹਿੰਦੇ ਹਾਂ। ਪਰਮਾਤਮਾ, ਭੈਣ ਜੀ ਦਾ ਮੈਨੂੰ ਨਾਮ ਨਹੀਂ ਪਤਾ, ਰੀਆ ਰੀਆ ਠਾਕੁਰ ਜੀ ਸਮਾਜ ਸੇਵਿਕਾ ਜੀ, ਮੇਰੀ ਭੈਣ ਨੇ ਵੱਡੇ, ਇਹਨਾਂ ਨੂੰ ਬਹੁਤ ਮੁਬਾਰਕਾਂ ਜੀ।
ਰੀਆ ਠਾਕੁਰ, ਸਮਾਜ ਸੇਵਿਕਾ।
ਸੋਨੂ ਭਾਜੀ ਪੂਜਾ ਭੋਗਾਟੇ ਤੋਂ, ਇਹਨਾਂ ਨੂੰ ਸਾਡੇ ਵਾਲਮੀਕੀ ਮਹਾਰਾਜ ਵੱਲੋਂ ਬਹੁਤ ਬਹੁਤ ਇਹਨਾਂ ਦੇ ਉੱਪਰ, ਇਹਨਾਂ ਦੇ ਪਰਿਵਾਰ ਦੇ ਉੱਪਰ ਆਪਣੀ ਅਪਰੰਪਾਰ ਕਿਰਪਾ ਬਣਾ ਕੇ ਰੱਖਣ। ਇੱਦਾਂ ਸਾਰੇ ਭੈਣ ਭਰਾ ਵਾਲਮੀਕੀ ਮਹਾਰਾਜ ਕੇ ਮੇਰੀ ਪਰਸਨਲ ਬੇਨਤੀ ਵੀ, ਅਰਦਾਸ ਵੀ ਆ ਕਿ ਹਰ ਭਾਈਚਾਰਾ, ਜਿੰਨੇ ਵੀ ਸਮਾਜ ਦੇ ਲੋਕ ਨੇ, ਹਿੰਦੂ ਭਾਈਚਾਰਾ, ਮੁਸਲਮਾਨ ਭਾਈਚਾਰਾ, ਸਿੱਖ ਭਾਈਚਾਰਾ, ਇੱਦਾਂ ਹੀ ਖੁਸ਼ੀਆਂ ਨਾਲ ਇੱਕ ਮੰਚ ਤੇ ਹੋ ਕੇ ਇੱਦਾਂ ਹੀ ਪਰਮਾਤਮਾ ਦਾ ਵਧੀਆ ਨਾਮ ਲੈ ਕੇ ਇੱਦਾਂ ਹਰ ਤਿਉਹਾਰ ਨੂੰ ਸੈਲੀਬ੍ਰੇਟ ਕਰਦੇ ਰਹੀਏ।
ਇਹਦੇ ਵਿੱਚ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਉਹ ਉਹਨਾਂ ਦੀ ਉਹ ਨਿੱਜੀ ਕੰਮ ਕਰਨ ਵਾਸਤੇ ਨਹੀਂ ਆ ਸਕੇ, ਉਹਨਾਂ ਦੀ ਪ੍ਰੋਬਲਮ ਸੀ ਕੋਈ, ਉਹਨਾਂ ਨੇ ਆਪਣੇ ਕੋਲ ਬਿਜ਼ਨਸ ਰਿਲੇਟਡ ਗਏ ਜੋ ਮੈਨੂੰ ਪਤਾ ਲੱਗਾ ਵਾ। ਤੇ ਚਲੋ ਸਾ- ਸਾਰੇ ਰਾਜੇ ਜੀ ਆ, ਸਾਡੀ ਭੈਣ ਸਮਾਜ ਸੇਵਿਕਾ ਜੀ ਆਏ ਨੇ, ਇਹ ਵੀ ਰਾਜਾ ਜੀ ਨੇ, ਸਾਡੇ ਭਰਾ ਵੀ ਰਾ- ਇਹ ਸਾਰੇ ਰਾਜੇ ਹੀ ਨੇ। ਜੇ ਉਹਨਾਂ ਦੀ ਇੱਕ ਟੀਮ ਆ, ਇਹ ਉਹਨਾਂ ਦੀ ਟੀਮ ਆਈ ਆ, ਸਾਨੂੰ ਵਧੀਆ ਲੱਗਾ, ਚਲੋ ਸਾਨੂੰ ਉਹਨਾਂ ਨੇ ਬੁਲਾਇਆ। ਮੈਂ ਖਾਸ ਕਰਕੇ ਮੇਰਾ ਛੋਟਾ ਭਰਾ ਵਿਜੇ ਹਾਂਡਾ, ਇਹਦਾ ਮੈਸੇਜ ਲੱਗਾ ਮੰਨੂ ਜੋਲੀ ਜੀ ਦਾ। ਅਸੀਂ ਇਹ ਸਾਰੇ ਆਪਾਂ ਹੀ, ਮੈਂ ਤੇ ਇਹਨਾਂ ਨੂੰ ਇਕੁਅਲ ਵੇਖਦਾ, ਸਾਰੇ ਰਾਜੇ ਆ। ਆਪਾਂ ਸਾਰਾ ਸਮਾਜ ਸਾਡਾ ਇੱਕ ਆ, ਹਿੰਦੂ ਭਾਈਚਾਰਾ ਵੀ ਸਾਡਾ ਇੱਕ ਆ, ਮੁਸਲਮਾਨ ਭਾਈਚਾਰਾ ਵੀ, ਕ੍ਰਿਸਚਨ ਭਾਈਚਾਰਾ ਵੀ ਸਾਡੇ ਬੜੇ ਸਾਡਾ ਇੱਕ ਅੰਗ ਆ, ਸਿੱਖ ਭਾਈਚਾਰਾ ਵੀ ਸਾਡਾ ਇੱਕ ਅੰਗ ਆ। ਅਸੀਂ ਸਾਰੇ ਸਮਾਜ ਇੱਕ ਆ। ਅਸੀਂ ਕਿਸੇ ਵੀ ਧਰਮ ਦੇ ਖਿਲਾਫ ਕੋਈ, ਭਾਵੇਂ ਮੈਂ ਵੀ ਆ, ਜੇ ਮੈਂ ਕਿਸੇ ਧਰਮ ਦੇ ਖਿਲਾਫ ਜਾਂ ਸ਼ਬਦ ਬੋਲੂੰਗਾ, ਮੈਨੂੰ ਵੀ ਕੋਈ ਮਾਫੀ ਨਹੀਂ ਆ।
ਹਾਂ,
ਜੇ ਮੇਰੇ ਤੋਂ ਇੱਕ ਜ਼ਿੰਦਗੀ 'ਚ ਇੱਕ ਗਲਤੀ ਇੱਕ ਹੋਈ ਤੇ ਮੈਨੂੰ ਵੀ ਮਾਫੀ ਦੇਣ ਦਾ ਤੁਸੀਂ ਹੱਕਦਾਰ ਹੋ। ਜੇ ਰਾਜੇ ਤੋਂ ਇੱਕ ਗਲਤੀ ਹੋ ਗਈ ਆ ਤੇ ਆਪਾਂ ਮੇਰਾ ਫਰਜ਼ ਬਣਦਾ ਕਿ ਜਿਹੜੇ ਸਾਡੇ ਲੋੜਵੰਦ ਪਰਿਵਾਰ ਆ, ਇਹ ਨਹੀਂ ਕਿ ਦਲਿਤ ਹੀ ਇਕੱਲੇ ਗਰੀਬ ਨੇ ਜਾਂ ਦਲਿਤ ਹੀ ਇਕੱਲੇ ਮਾਤੜ ਨੇ, ਹੋਰ ਵੀ ਐਸੇ ਸਮਾਜ ਆ। ਸਿੱਖ ਭਾਈਚਾਰੇ 'ਚ ਬੜੇ ਲੋਕ ਨੇ, ਬਹੁਤ ਗਰੀਬ ਨੇ, ਲੋੜਵੰਦ ਪਰਿਵਾਰ ਨੇ, ਹਿੰਦੂ ਭਾਈਚਾਰੇ 'ਚ ਨੇ, ਕ੍ਰਿਸਚਨ ਭਾਈਚਾਰੇ 'ਚ। ਅਸੀਂ ਕਹਿੰਦੇ ਵੀ ਸਾਰੇ ਧਰਮਾਂ 'ਚ ਕੋਈ ਭੈਣ ਭਰਾ ਅੱਗੇ ਲੱਗ ਕੇ ਬਾਂਹ ਫੜਦਾ ਪਿਆ, ਸਾਡਾ ਫਰਜ਼ ਬਣਦਾ ਵਾ ਉਸ ਬੰਦੇ ਦਾ ਸਾਥ ਦੇਣਾ, ਗਲਤ ਕੰਮ 'ਚ ਨਹੀਂ, ਸਹੀ ਕੰਮ 'ਚ। ਮੇਰੇ ਵੱਲੋਂ ਇਹ ਵਾ। ਬਾਕੀ ਮੈਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਜਿਹੜੇ ਵੀ ਉਹਦੇ ਖਿਲਾਫ ਬੋਲਦੇ ਆ, ਮੇਰੇ ਵੀਰ ਬਣ ਕੇ ਤੁਸੀਂ ਮੇਰੇ ਭਰਾ ਹੋ, ਮੈਨੂੰ ਕੋਈ ਮੈਂ ਨਹੀਂ ਕੋਈ ਨਿੱਜੀ ਨਹੀਂ ਕਿ ਮੈਂ ਇਹਨੂੰ ਕੋਈ ਰਾਜਾ ਜੀ ਨੇ ਕਿਹਾ ਤੇ ਉੱਥੇ ਮੈਨੂੰ ਮੇਰੇ ਭਰਾ ਮੇਰਾ ਬੜਾ ਮਿੱਤਰ ਆ ਹਾਂਡਾ ਜੀ ਨੇ ਕਿਹਾ ਤੇ ਮੈਂ ਇੱਥੇ ਆਇਆ ਸੀ। ਆਏ ਮੇਰੇ ਭਰਾ ਸ਼ਸ਼ੀ ਮੰਨੂ ਜੀ, ਸਾਰੇ ਜੀ ਬਚਪਨ ਦੇ ਯਾਰ ਵੀ ਆ, ਭਰਾ ਵੀ ਆ, ਮੇਰਾ ਛੋਟਾ ਭਰਾ ਕੈਂਡੀ ਵੀ ਆਇਆ। ਅਸੀਂ ਉਹਦਾ ਸਹੀ ਕੰਮ 'ਚ ਸਾਥ ਦੇਣ ਲਈ ਤਿਆਰ ਆ। ਕਿਉਂ ਭਾਜੀ? ਜੇ ਕੋਈ ਧਾਰਮਿਕ ਨੂੰ ਪਰਮਾਤਮਾ ਦੇ ਨਾਮ ਨੂੰ ਗਾਲਾਂ ਕੱਢੂਗਾ, ਅਸੀਂ ਉਹਦੇ ਖਿਲਾਫ ਆ। ਪਰ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਮੇਰੀ ਅਪੀਲ ਆ, ਮੇਰੇ ਸਾਰੇ ਵੀਰਾਂ ਨੂੰ ਅਪੀਲ ਆ, ਇੱਕ ਵਾਰੀ ਉਹਨੂੰ ਮਾਫੀ ਦਈਏ। ਜੇ ਗਾਂਹ ਕਰੂਗਾ ਅਸੀਂ ਤੁਹਾਡੇ ਨਾਲ, ਅਸੀਂ ਓਪਨਲੀ ਸੜਕ ਤੇ ਬਹਿ ਕੇ ਅਸੀਂ ਉਹਦੇ ਘਰ ਦੇ ਘਿਰਾਓ ਕਰਾਂਗੇ ਪੂਰਾ। ਮੈਂ ਜੇ ਇੱਕ ਵਾਰੀ ਸਾਡਾ ਸਭ ਦਾ ਫਰਜ਼ ਬਣਦਾ ਯਾਰ, ਇਨਸਾਨ ਹੀ ਗਲਤੀਆਂ ਕਰਦਾ, ਨਾ ਕਿ ਗੰ- ਡੰਗਰ ਕਰਦੇ, ਨਾ ਕੋਈ ਵੱਛੇ ਕਰਦੇ ਆ। ਇਨਸਾਨ ਗਲਤੀਆਂ ਦਾ ਪੁਤਲਾ ਵਾ, ਇੱਕ ਵਾਰੀ ਸਾਨੂੰ ਮਾਫੀ ਦੇਣੀ ਚਾਹੀਦੀ। ਸਾਡੇ ਦਲਿਤ ਸਮਾਜ ਬਾਰੇ ਇੱਕ ਮੈਡਮ ਰੋਣੀਆ ਅ, ਸੋਨੀਆ ਅਰੋੜਾ ਜੀ ਨੇ ਬੋਲਿਆ ਸੀ ਬੜਾ ਸ਼ਬਦ ਕਿ ਸਾਡੀ ਜਾਤੀ ਸੁ- ਮੈਂ ਉਹਦੇ ਲਈ ਮੈਂ ਉਸ ਕੁੜੀ ਦੇ ਪਰਚਾ ਆਪਣੇ ਵੱਲੋਂ ਕਰਾਇਆ ਸੀ। ਮੇਰੇ ਕੋਲ ਸਾਰੇ ਸਮਾਜ ਦੇ ਬੰਦੇ ਆਏ, ਕੋਈ ਕਹਿੰਦਾ ਇੱਦਾਂ ਕਰਦੀ, ਮੈਂ ਕਿਹਾ ਯਾਰ ਕੁਛ ਨਾ ਕਰੋ, ਇਹਨੂੰ ਕੋਈ ਜਾ ਕੇ ਵਾਲਮੀਕੀ ਮਹਾਰਾਜ ਦੇ ਤੀਰਥ ਸਥਾਨ ਦੇ ਉੱਪਰ ਕੱਲੀ ਜਾ ਕੇ ਵੀਡੀਓ ਬਣਾ ਕੇ ਮਾਫੀ ਮੰਗਦੇ, ਮੇਰੇ ਵੱਲੋਂ ਪਰਚਾ ਖਰਚ। ਇੱਦਾਂ ਹੀ ਹੈ ਭਾਜੀ।
ਇਦਾਂ ਇਦਾਂ।
ਤੇ ਆਪਾਂ ਸਾਰੇ ਰਲ ਮਿਲ ਕੇ ਨਾ ਪਿਆਰ ਵਧਾਈਏ, ਨਾ ਕਿ ਕਿਸੇ ਕੰਟਰੋਵਰਸੀ ਚ ਪਈਏ। ਜੋ ਕੋਈ ਅੱਗੇ ਨਿਕਲਦਾ ਪਿਆ, ਇਹ ਉਹਦੇ ਆਪਣੇ ਸਟਾਰ ਹੈ, ਉਹਦੇ ਕੋਈ ਮੱਥਾ ਨਹੀਂ ਮਿਟਾ ਸਕਦਾ। ਇਹਦੇ ਗੁਰੂ ਮਹਾਰਾਜ ਦੀ ਤਕਦੀਰਾਂ ਨੇ ਵੀ ਜਿਹਨੂੰ ਪਰਮਾਤਮਾ ਨੇ ਸਿਹਰਾ ਦੇਣਾ, ਜਿਹਨੂੰ ਇੱਜ਼ਤ ਦੇਣੀ, ਇਹ ਸਭ ਉਹਦੇ ਹੱਥ ਵੱਸ ਆ। ਮੈਂ ਤੇ ਕਹਿੰਦਾ ਆਪਾਂ ਚ ਭਾਈਚਾਰਾ ਸਾਂਝ ਬਣਾ ਕੇ ਰੱਖਣੀ ਚਾਹੀਦੀ ਆ। ਬਾਕੀ ਮੇਰਾ ਛੋਟਾ ਭਰਾ ਕਹਿੰਦੇ ਭਗਵਾਨ ਵਾਲਮੀਕ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਵਨ ਵਾਲਮੀਕੀ ਪ੍ਰਗਟ ਦਿਵਸ ਦੀਆਂ ਢੇਰ ਸਾਰੀਆਂ ਮੁਬਾਰਕਾਂ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਅ, ਰਾਜਾ ਜੀ ਨੇ ਜਿਹੜਾ ਇਹ ਕੰਮ ਕੀਤਾ ਹੈ, ਇਹ ਸਰਾਹਨਾਯੋਗ ਹੈ ਕਿ ਵਾਲਮੀਕੀ ਸਮੁਦਾਇ ਨੂੰ ਉਹਨਾਂ ਨੇ ਬਿਲਕੁਲ ਯਾਦ ਰੱਖਿਆ, ਹਮੇਸ਼ਾ ਯਾਦ ਰੱਖਿਆ ਹੈ। ਤੁਸੀਂ ਉਹਨਾਂ ਦੀ ਬਾਈਟਾਂ 'ਚ ਵੀ ਵੇਖਦੇ ਹੋ, ਉਹ ਸਿੱਖ ਸਮਾਜ ਨੂੰ ਔਰ ਵਾਲਮੀਕੀ ਸਮਾਜ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਔਰ ਅੱਜ ਜਿਹੜੇ ਉਹਨਾਂ ਨੇ ਗੋਲਡ ਦੇ ਸਿੱਕੇ ਕੱਢਣ ਲਈ ਇੱਕ ਸੱਤ ਬੱਚਿਆਂ ਦੀ ਅ, ਜਿਹੜੀਆਂ ਲੜਕੀਆਂ ਨੇ ਉਹਨਾਂ ਦੇ ਵਿਆਹ ਦਾ ਔਰ ਉਹਨਾਂ ਦੇ ਗੋਲਡ ਸਿੱਕੇ ਕੱਢਣ ਦਾ ਉਹਨਾਂ ਨੇ ਇੱਕ ਸਮਾਜ ਦੇ ਨਾਲ ਜੁੜਨ ਦੀ ਗੱਲ ਕੀਤੀ ਹੈ ਔਰ ਸਮਾਜ ਦੇ ਹੀ ਬੱਚਿਆਂ ਦੀ ਇਹ ਗੱਲ ਕੀਤੀ ਕਿ ਉਹਨਾਂ ਨੂੰ ਐਜੂਕੇਸ਼ਨ ਵੀ ਮਿਲੇ, ਉਹਨਾਂ ਨੂੰ ਅ, ਵਧੀਆ ਖਾਣਾ ਮਿਲੇ, ਵਧੀਆ ਸਹੂਲਤਾਂ ਮਿਲਣ। ਇਹੋ ਜਿਹੇ ਲੋਕ ਬਹੁਤ ਘੱਟ ਹੁੰਦੇ ਨੇ। ਮੈਂ ਜਿੱਦਾਂ ਕਿ ਕਮਲ ਜੀ ਨੇ ਦੱਸਿਆ, ਸਾਡੇ ਸਮਾਜ ਸੇਵਕ ਨੇ, ਕੈਂਡੀ ਭਾਈ ਨੇ ਵੀ ਸਮਾਜ ਸੇਵਕ ਨੇ ਔਰ ਅ, ਵੱਡੇ ਲੈਵਲ ਤੇ ਇਹ ਲੋਕਾਂ 'ਚ ਵਿਚਰਦੇ ਨੇ। ਆਪਾਂ ਸਾਰੇ ਲੋਕ ਜਿੰਨੇ ਵੀ ਰੀਆ ਜੀ, ਸਾਰੇ ਹੀ ਲੋਕ ਬਹੁਤ ਅੱਛੇ ਤਰੀਕੇ ਦੇ ਨਾਲ ਅ, ਲੋਕਾਂ 'ਚ ਵਿਚਰਦੇ ਨੇ ਔਰ ਸਮਾਜ ਦੇ ਨਾਲ ਜੁੜੇ ਹੋਏ ਲੋਕ ਨੇ, ਜਿਹੜੇ ਕਿ ਅ, ਇਹਨਾਂ ਨੇ ਤਦ ਹੀ ਰਾਜਾ ਜੀ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਅੰਮ੍ਰਿਤਸਰ ਦੇ ਲੋਕਾਂ ਨੂੰ, ਜਿਹੜੇ ਗਰੀਬ ਤਬਕਾ ਸੀਗਾ, ਜਿਨ੍ਹਾਂ ਨੂੰ ਇੰਨੀਆਂ ਅੱਛੀਆਂ ਸਹੂਲਤਾਂ ਮਿਲ ਰਹੀਆਂ ਸੀ, ਉਹਨਾਂ ਤੋਂ ਆਪਾਂ ਦੂਰ ਕੀਤਾ ਹੈ। ਜਿਹੜੀ ਕੰਟਰੋਵਰਸੀਆਂ ਪਈਆਂ ਨੇ, ਉਹਦੇ 'ਚ ਕਮਲ ਜੀ ਨੇ ਦੱਸਿਆ ਕਿ ਆਪਾਂ ਨੂੰ ਬਹਿ ਕੇ ਉਹਦਾ ਹੱਲ ਕਰਨਾ ਚਾਹੀਦਾ। ਗਲਤੀਆਂ ਇਨਸਾਨ ਕੋਲੋਂ ਹੁੰਦੀਆਂ, ਨਾਲੇ ਇਹ ਪੁਰਾਣੀਆਂ ਗਲਤੀਆਂ ਨੇ, ਨਵੇਂ ਸਿਰ ਤੋਂ ਇਦਾਂ ਦਾ ਕੋਈ ਕੰਮ ਨਹੀਂ ਆ। ਔਰ ਅਸੀਂ ਹਮੇਸ਼ਾ ਹੀ ਸਮਾਜ ਦੇ ਵਿੱਚ ਵਿਚਰਦੇ ਹਾਂ ਔਰ ਜਿੱਥੇ ਜਿੱਥੇ ਵੀ ਕਿਸੇ ਨੇ ਗਲਤੀ ਕੀਤੀ ਆ, ਵਾਲਮੀਕੀ ਸਮਾਜ ਬਾਰੇ ਵੀ ਬਹੁਤ ਸਾਰੇ ਲੋਕਾਂ ਨੇ ਬੋਲਿਆ, ਅਸੀਂ ਵੀ ਉਹਨਾਂ ਨੂੰ ਮਾਫ ਕੀਤਾ ਹੈ। ਇਸੇ ਤਰ੍ਹਾਂ ਬਾਕੀ ਸਮਾਜਾਂ ਨੂੰ ਵੀ ਚਾਹੀਦਾ ਕਿ ਰਾਜਾ ਜੀ ਦਾ ਆਪਾਂ ਸਾਥ ਦਈਏ ਤਾਂ ਜੋ ਗਰੀਬ ਲੋਕਾਂ ਦਾ ਜਿਹੜਾ ਭਲਾ ਹੋ ਰਿਹਾ ਉਹਦੇ 'ਚ ਆਪਾਂ ਬਾਧਾ ਨਾ ਬਣੀਏ। ਇਹ ਬਾਧਾ ਬਣ ਰਹੇ ਨੇ ਉਹ ਲੋਕ। ਤੇ ਅੱਜ ਦੇ ਦਿਨ ਤੇ ਜਿਹੜਾ ਉਹਨਾਂ ਨੇ ਵਾਲਮੀਕੀ ਸਮਾਜ ਦੇ ਲਈ ਪਾਵਨ ਵਾਲਮੀਕੀ ਪ੍ਰਗਟ ਦਿਵਸ ਤੇ ਇਹ ਜਿਹੜਾ ਲੰਗਰ ਲਗਾਇਆ ਮੈਕਡੋਨਲਡ ਦਾ ਔਰ ਪਲੱਸ ਲੋਕਾਂ ਦੇ ਨਾਲ ਆਪਣਾ ਰਾਬਤਾ ਵਧਾਇਆ, ਸੱਤ ਸਿੱਕੇ ਜਿਹੜੇ ਗੋਲਡ ਦੇ ਅੱਜ ਉਹਨਾਂ ਨੇ ਕੱਢਣੇ ਆ, ਉਹਦੇ ਲਈ ਤੁਸੀਂ ਸਾਰੇ ਜੀਐਮਡੀ ਗਰੁੱਪ ਦੇ ਮੈਂ ਤਹਿ ਦਿਲ ਤੋਂ ਸ਼ੁਕਰ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਹੈ। ਇਸੇ ਤਰ੍ਹਾਂ ਹੀ ਉਪਰਾਲੇ ਕਰਦੇ ਰਹਿਣ। ਰਾਜਾ ਜੀ ਦੇ ਨਾਲ ਵਾਲਮੀਕੀ ਸਮਾਜ ਦੀ ਪੂਰੀ ਸਪੋਰਟ ਹੈ। ਅਸੀਂ ਚੰਗੇ ਕੰਮਾਂ 'ਚ ਇਹਨਾਂ ਦੇ ਨਾਲ ਬਿਲਕੁਲ ਨਾਲ ਹੈ ਜੀ।
ਓਕੇ ਜੀ, ਜੈ ਵਾਲਮੀਕੀ ਜੀ। ਵਾਲਮੀਕੀ ਪ੍ਰਗਟ ਦਿਵਸ ਦੀਆਂ ਦੇਸ਼ ਵਾਸੀਆਂ ਨੂੰ, ਅ, ਵਾਲਮੀਕੀ ਸਮਾਜ ਦੇ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਵੇਂ ਕਿ ਮੇਰੇ ਵੱਡੇ ਭਰਾ ਕਮਲ ਜੀ, ਸ਼ਸ਼ੀ ਭਾਜੀ, ਮੰਨੂ ਭਾਜੀ, ਸਾਰੇ ਭਰਾ, ਕੁਝ ਵੀਰਾਂ ਦਾ ਨਾਂ ਨਹੀਂ ਮੈਂ ਜਾਣਦਾ, ਉਹਨਾਂ ਕੋਲ ਮਾਫੀ ਚਾਹੁੰਦਾ। ਅੱਜ ਜਿਹੜਾ ਵਾਲਮੀਕੀ ਮਹਾਰਾਜ ਦੇ ਜਨਮ ਦਿਨ ਤੇ ਰਾਜਾ ਜੀ ਨੇ ਲੰਗਰ ਲਗਾਇਆ, ਇਹ ਕੁਝ ਸਮੇਂ ਕਿਸੇ ਕਾਰਨਾਂ ਕਰਕੇ ਉਹਨਾਂ ਨੇ ਬੰਦ ਕੀਤਾ ਤੇ ਅੱਜ ਪ੍ਰਭੂ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਤੇ ਜਿਹੜਾ ਲੰਗਰ ਦੁਬਾਰਾ ਸ਼ੁਰੂ ਕੀਤਾ ਗਿਆ ਉਹਨਾਂ ਦੇ ਜਨਮ ਦਿਨ ਤੇ ਅੱਜ। ਤੇ ਮੈਂ ਇੱਕੋ ਗੱਲ ਕਹਿਣਾ ਰਾਜਾ ਜੀ ਨੂੰ ਕਿ ਰਾਜਾ ਜੀ, ਹੁਣ ਤੁਹਾਡੇ ਨਾਲ ਲੋਕੀ ਤੇ ਹੈਗੇ ਹੀ, ਪ੍ਰਭੂ ਰਾ ਵਾਲਮੀਕੀ ਮਹਾਰਾਜ ਦਾ ਆਸ਼ੀਰਵਾਦ ਵੀ ਤੁਹਾਡੇ ਨਾਲ ਆ, ਤੇ ਜੋ ਤੁਹਾਡੇ ਕੋਲ ਜਿਹੜੀ ਗਲਤੀ ਹੋ ਗਈ, ਵੈਸੇ ਮੈਨੂੰ ਉਹਦੇ ਬਾਰੇ ਪਤਾ ਨਹੀਂ, ਮਾਫੀ ਚਾਹੁੰਦਾ ਵਾਂ, ਪਰ ਮੈਂ ਇੱਕ ਗੱਲ ਕਹਿਣਾ ਵਾਂ, ਜੇ ਤੁਸੀਂ ਉਹਨਾਂ ਕੋਲ ਇੱਕ ਗਲਤੀ ਕਰਕੇ ਉਹਨਾਂ ਨੂੰ ਇੰਨਾ ਹਾਈਲਾਈਟ ਕਰਨ ਦੇ ਜੇ ਤੇ ਇੰਨੀ ਚੰਗਿਆਈ ਆ, ਮੇਰੇ ਵਰਗਾ ਬੰਦਾ ਵੀ ਸ਼ਾਇਦ ਸਟਾਰਬਕ ਦਾ ਬਰਗਰ ਨਾ ਖਾਂਦਾ ਹੋਵੇ, ਪਰ ਇੱਥੇ ਰਕਸ਼ੇ ਵਾਲਾ ਗਰੀਬ ਜਨਤਾ ਜਿਹੜੀ ਭੈਣ ਭਰਾ ਤੀਹਾਂ ਦਾ ਬਰਗਰ ਵੀ ਸ਼ਾਇਦ ਨਹੀਂ ਖਾ ਪਾ ਰਹੇ, ਉਹਨਾਂ ਨੂੰ ਸਟਾਰਬਕ ਦਾ ਬਰਗਰ ਖਵਾ ਰਹੇ ਆ ਭਾਜੀ। ਉਹਨਾਂ ਸਾਰੇ ਭੈਣ ਭਰਾਵਾਂ ਦੀ ਤੁਹਾਨੂੰ ਤਨੋਂ ਮਨੋਂ ਤਨੋਂ ਮਨੋਂ ਬਲੈਸਿੰਗ ਆ, ਉਹਨਾਂ ਦਾ ਆਸ਼ੀਰਵਾਦ ਆ। ਤੇ ਦੂਜੀ ਗੱਲ ਆ, ਜਿਹੜੀ ਚੀਜ਼ ਚਮਕਦੀ ਆ ਉਹ ਚੁੱਭਦੀ ਜ਼ਰੂਰ ਆ, ਠੀਕ ਹੈ ਜੀ। ਤੇ ਮੈਂ ਇੱਕੋ ਗੱਲ ਕਹੂੰਗਾ, ਰਾਜਾ ਜੀ, ਮੰਨੂ ਭਾਈ ਨੇ ਜਿੱਦਾਂ ਮੈਸੇਜ ਲਾਇਆ ਸੀ, ਮੈਂ ਤੁਹਾਡੇ ਨਾਲ ਆ। ਜੇ ਤੁਹਾਡੇ ਕੋਲ ਕੋਈ ਗ- ਗਲਤੀ ਹੋ ਗਈ ਆ ਤੇ ਅੱਜ ਦਾ ਕਮਲ ਭਾਜੀ, ਸ਼ਸ਼ੀ ਭਾਜੀ, ਮੇਰੇ ਵੱਡੇ ਭਰਾ ਸਾਰੇ ਇੱਥੇ ਆ, ਅਸੀਂ ਸਾਰੇ ਭੈਣ ਭਰਾ ਤੁਹਾਡੇ ਨਾਲ ਤਨੋਂ ਮਨੋਂ ਆ, ਤਨੋਂ ਮਨੋਂ। ਜਿੱਥੇ ਤੁਸੀਂ ਕਹੋ ਅਸੀਂ ਤੁਹਾਡੇ ਨਾਲ ਆ। ਆਹ ਜਿਹੜੇ ਭੈਣ ਭਰਾ ਕਹਿੰਦੇ ਵੀ ਗਲਤੀ ਹੋਈ ਆ, ਯਾਰ ਉਹ ਗਲਤੀ ਤੇ ਤੁਸੀਂ ਵੇਖਣ ਦੇ, ਉਹ ਜਿਹੜੇ ਉਹਨੇ ਇੱਕ ਗਲਤੀ ਕੀਤੀ, ਜਿਹੜੀ ਚੰਗਿਆਈ ਕਰਨ ਦੀ, ਉਹ ਵੀ ਤੇ ਵੇਖੋ ਯਾਰ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ।
ਕਿਹੜਾ ਬੰਦਾ ਅੰਮ੍ਰਿਤਸਰ ਦੇ ਵਿੱਚ ਸਵਾਏ ਦਰਬਾਰ ਸਾਹਿਬ ਤੋਂ ਹੋਰ ਕੋਲ ਲੰਗਰ ਲਾ ਰਿਹਾ ਜੀ? ਉਹ ਬੰਦਾ ਆਪਣੇ ਖਰਚੇ 'ਚੋਂ, ਪਰਸਨਲ ਖਰਚੇ 'ਚੋਂ ਲੰਗਰ ਲਾ ਰਿਹਾ। ਤਾਂ ਕਰਕੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਇੱਕ ਬੇਨਤੀ ਆ, ਉਹ ਬੰਦੇ ਦੀ ਇੱਕ ਜਿਹੜੀ ਮਾੜੀ ਆ ਚੀਜ਼ ਉਹ ਵੇਂਦੇ, ਬਾਕੀ ਵੀ ਅੱਛਾਈ ਵੀ ਵੇਖੋ। ਹੱਥ ਬੰਨ੍ਹ ਕੇ ਬੇਨਤੀ ਆ, ਮੈਸੇਜ ਨੂੰ ਧਿਆਨ ਨਾਲ ਸੁਣਿਓ, ਮੈਨੂੰ ਬੋਲਣਾ ਜ਼ਿਆਦਾ ਨਹੀਂ ਜੇ ਆਉਂਦਾ। ਠੀਕ ਹੈ ਜੀ। ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ।
ਹਾਂਜੀ, ਸਭ ਤੋਂ ਪਹਿਲੇ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ, ਪਾਵਨ ਵਾਲਮੀਕੀ ਪ੍ਰਗਟ ਦਿਵਸ ਦੀਆਂ ਢੇਰ ਸਾਰੀਆਂ ਮੁਬਾਰਕਾਂ। ਜੇਐਮਡੀ ਜਿਹੜਾ ਗਰੁੱਪ ਹੈ ਜੀ, ਇਹਨਾਂ ਦਾ ਵੀ ਅਸੀਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਖਾਸ ਕਰਕੇ ਰਾਜਾ ਜੀ, ਜਿਹੜੇ ਕਿ ਲੰਮੇ ਸਮੇਂ ਤੋਂ ਅੰਮ੍ਰਿਤਸਰ ਦੀ ਸੇਵਾ ਕਰ ਰਹੇ ਸੀ ਔਰ ਲੰਗਰਾਂ ਦਾ ਜਿਹੜਾ ਆਯੋਜਨ ਜਗ੍ਹਾ ਜਗ੍ਹਾ ਕਰ ਰਹੇ ਸੀਗੇ। ਉਹਨਾਂ ਦੇ ਧੰਨਵਾਦ ਕਰਦੇ ਹਾਂ ਕਿ ਪਾਵਨ ਵਾਲਮੀਕੀ ਪ੍ਰਗਟ ਦਿਵਸ ਦੇ ਉਪਲਕਸ਼ 'ਚ ਉਚੇਚੇ ਤੌਰ ਤੇ ਉਹਨਾਂ ਨੇ ਜਿਹੜੇ ਸੱਤ ਸਿੱਕੇ ਵਾਲਮੀਕੀ ਸਮਾਜ ਦੀਆਂ ਜਿਹੜੀਆਂ ਬੇਟੀਆਂ ਨੇ, ਜਿਨ੍ਹਾਂ ਨੂੰ ਅ, ਲੋੜਵੰਦ ਪਰਿਵਾਰ ਵੀ ਨੇ, ਔਰ ਇਹਨਾਂ ਨੇ ਸਪੈਸ਼ਲੀ ਇਹ ਗਰੁੱਪ ਬਣਾਇਆ ਕਿ ਸਿਰਫ ਵਾਲਮੀਕੀ ਸਮਾਜ ਦਾ ਇੱਕ ਗਰੁੱਪ ਬਣਾਇਆ ਜਾਊਗਾ, ਉਹ 'ਚੋਂ ਹੀ ਸੱਤ ਸਿੱਕੇ ਕੱਢੇ ਜਾਣਗੇ, ਤਾਂ ਜੋ ਜਿਹੜਾ ਵਾਲਮੀਕੀ ਸਮਾਜ ਦਾ ਇਹ ਦਿਨ ਹੈ, ਉਹ ਲੋਕਾਂ ਦੇ ਘਰਾਂ ਦੇ ਵਿੱਚ ਇੱਕ ਮੈਸੇਜ ਆਵੇ ਕਿ ਅਸੀਂ ਵਾਲਮੀਕੀ ਸਮਾਜ ਦੇ ਨਾਲ ਖੜੇ ਹਾਂ। ਰਾਜਾ ਜੀ ਸਾਡੇ ਨਾਲ ਖੜੇ ਆ, ਅਸੀਂ ਰਾਜਾ ਜੀ ਦੇ ਨਾਲ ਖੜੇ ਹਾਂ।
ਅੱਜ ਸੱਤ ਸਿੱਕੇ ਕਿਹਦੇ ਕਿਹਦੇ ਨਿਕਲੇ ਜੀ?
ਇਹ ਜੀ ਅਲੱਗ-ਅਲੱਗ ਏਰੀਆਜ਼ ਦੇ ਵਿੱਚ, ਇੱਕ ਮਾਲਾ ਤੋਂ ਆ, ਇੱਕ ਦੋ ਗਵਾਲ ਮੰਡੀ ਤੋਂ ਆ, ਇੱਕ ਦੋ ਅੰਦਰਲੇ ਮਹੱਲੇ ਤੋਂ, ਇੱਕ ਨੰਗਲੀ ਭੱਠੇ ਤੋਂ ਆ ਜੀ। ਇਸੇ ਤਰ੍ਹਾਂ ਹੀ ਅਲੱਗ-ਅਲੱਗ ਜਿੱਥੇ ਵਾਲਮੀਕੀ ਸਮੁਦਾਇ ਜ਼ਿਆਦਾ ਰਹਿ ਰਿਹਾ, ਉਸੇ ਏਰੀਆਜ਼ ਦੇ ਨੰਬਰ ਸੀਗੇ ਔਰ ਉਹਦੇ ਚੋਂ ਹੀ ਇਹ ਸਿੱਕੇ ਨਿਕਲੇ ਨੇ। ਔਰ ਸਪੈਸ਼ਲੀ ਉਹਨਾਂ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਕ ਗਰੁੱਪ ਅਲੱਗ ਤੋਂ ਬਣਾ ਕੇ ਔਰ ਇਹ ਵੀ ਕਿਹਾ ਕਿ ਇਹ 'ਚ ਏਜ ਲਿਮਟ ਲੜਕੀ ਦੀ ਪਹਿਲੇ ਦਸ ਸਾਲ ਉਹਨਾਂ ਨੇ ਏਜ ਰੱਖੀ ਸੀ। ਇਹਨਾਂ ਕਿਹਾ ਏਜ ਲਿਮਟ ਕੋਈ ਨਹੀਂ, ਲੜਕੀ ਜਿਹੜੀ ਆ ਉਹ ਵਾਲਮੀਕੀ ਪਰਿਵਾਰ ਤੋਂ ਹੋਣੀ ਚਾਹੀਦੀ ਹੈ, ਜਿਹਨਾਂ ਨੇ ਸੱਤ ਸਿੱਕੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਰਾਜਾ ਜੀ ਦਾ, ਔਰ ਜਿਹੜਾ ਪਹਿਲੇ ਮੈਸੇਜ ਦਿੱਤਾ ਹੈ ਕਿ ਆਪਾਂ ਰਲ ਮਿਲ ਕੇ ਇਸ ਮੁੱਦੇ ਨੂੰ ਹੱਲ ਕਰਕੇ ਜਿਹੜੇ ਗਰੀਬ ਲੋਕ ਨੇ, ਜਿਹੜੇ ਲੋੜਵੰਦ ਪਰਿਵਾਰ ਨੇ, ਜਿਨ੍ਹਾਂ ਨੂੰ ਰਾਜਾ ਜੀ ਦੀ ਲੋੜ ਹੈ ਕਿ ਉਹ ਆਪਣੀ ਚੰਗੀ ਸਿੱਖਿਆ, ਚੰਗੀ ਐਜੂਕੇਸ਼ਨ, ਚੰਗਾ ਖਾਣਾ ਪੀਣਾ ਆਪਣਾ ਕਰ ਸਕਣ, ਆਪਣਾ ਰਹਿਣ ਸਹਿਣ ਵਧੀਆ ਕਰ ਸਕਣ, ਇਹਨਾਂ ਦੀ ਅ, ਸ਼ਮੂਲੀਅਤ ਦੇ ਨਾਲ, ਇਹਨਾਂ ਦੇ ਸਹਿਯੋਗ ਦੇ ਨਾਲ ਜੇਐਮਡੀ ਗਰੁੱਪ ਜਿਹੜਾ ਹੈ, ਉਹ ਹਮੇਸ਼ਾ ਹੀ ਗਰੀਬਾਂ ਦੇ ਨਾਲ ਜੁੜਿਆ ਰਹੇ। ਇਸ ਕਰਕੇ ਰਾਜਾ ਜੀ ਦਾ ਇਹ ਜਿਹੜਾ ਮੁੱਦਾ ਹੈ, ਉਸ ਨੂੰ ਖਤਮ ਕਰਕੇ ਲੰਗਰਾਂ ਦਾ ਸਿਲਸਿਲਾ ਜਾਰੀ ਕਰਨਾ ਚਾਹੀਦਾ। ਧੰਨਵਾਦ।
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ
ਕੀ ਜੈ। ਜੈ ਮਾਤਾ ਦੀ।
ਜੈ ਮਾਤਾ।
राजा जी के साथ है हम सब। राजा जी, आप जहाँ भी हो, आप खुश रहो, आबाद रहो।
ਪਲਾ ਦੇ ਫੋਨ।
आपने इस कलयुग के ये कलयुग का दौर चल रहा है, जहाँ पे एक महान पुरुष आत्मा उतरी धरती पे और इन्होंने इतना अच्छा कर्म किया है ना, इतनी सेवा की है लोगों की। तो मैं यही कहना चाहती हूँ राजा जी, आपको माता रानी का पूरा पूरा आशीर्वाद आपके साथ है। आप जहाँ भी रहो, आप ऐसे ही लंगर लगाते रहो, ऐसे ही सेवा करते रहो। जय माता दी।
ਜੈ ਮਾਤਾ ਦੀ, ਜੈ ਜੈ।
जय माता।